Hello, welcome to my YouTube channel. ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। ਅੱਜ ਦੀ ਮੇਰੀ ਇਸ ਵੀਡੀਓ 'ਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਬਿਨਾਂ ਲੇਸ ਵਾਲੀ crispy arbi di sabji ਦੀ ਰੈਸਿਪੀ। ਜੇਕਰ ਤੁਹਾਡੀ ਵੀ arbi di sabji ਲੇਸ ਵਾਲੀ ਬਣਦੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ। ਇਹਦੇ 'ਚ ਮੈਂ ਤੁਹਾਨੂੰ ਦੱਸੂੰਗੀ ਕਿ ਕਿਵੇਂ ਤੁਹਾਡੀ ਅਰਬੀ ਜੋ ਹੈ ਬਿਨਾਂ ਲੇਸ ਵਾਲੀ ਤੁਸੀਂ ਉਹਨੂੰ ਬਣਾ ਸਕਦੇ ਹੋ। ਅਰਬੀ ਬਣਾਉਣ ਲਈ ਮੈਂ ਲਈ ਹੈ ਅੱਧਾ ਕਿਲੋ ਅਰਬੀ ਔਰ ਅਰਬੀ ਨੂੰ ਹੁਣ ਮੈਂ ਛਿੱਲੂੰਗੀ। ਛਿੱਲਣ ਤੋਂ ਪਹਿਲਾਂ ਸਭ ਤੱਕ ਸਭ ਤੋਂ ਪਹਿਲਾਂ ਜਿਹੜਾ ਅਸੀਂ ਕੰਮ ਕਰਨਾ ਹੈ ਉਹ ਹੈ ਹੱਥਾਂ ਨੂੰ ਤੇਲ ਨਾਲ ਕਵਰ ਕਰਨਾ, ਤਾਂ ਕਿ ਇਹਦੀ ਲੇਸ ਨਾਲ ਜਿਹੜੀ ਹੈ ਸਾਡੇ ਹੱਥਾਂ 'ਤੇ ਖਾਰਿਸ਼ ਬਿਲਕੁਲ ਵੀ ਨਾ ਹੋਵੇ। ਤਾਂ ਇਸ ਤਰੀਕੇ ਨਾਲ ਜ਼ਿਆਦਾ ਸਾਰਾ ਤੇਲ ਲੈ ਕੇ ਅਸੀਂ ਹੱਥਾਂ ਦੇ ਦੋਨੋਂ ਸਾਈਡ, ਅੰਦਰ ਔਰ ਬਾਹਰ ਵਾਲੀ ਸਾਈਡ ਲਗਾ ਲਵਾਂਗੇ, ਤਾਂ ਕਿ ਇਹਦੀ ਜਿਹੜੀ ਲੇਸ ਹੈ ਜੇ ਇਨ ਕੇਸ ਇੱਧਰ ਉੱਧਰ ਲੱਗ ਵੀ ਜਾਏਗੀ ਹੱਥਾਂ 'ਤੇ ਤਾਂ ਸਾਨੂੰ ਖਾਰਿਸ਼ ਬਿਲਕੁਲ ਨਹੀਂ ਹੋਏਗੀ। ਔਰ ਹੁਣ ਫਿਰ ਅਸੀਂ ਸਭ ਤੋਂ ਪਹਿਲਾਂ ਇਹਨੂੰ ਜਿਹੜਾ ਛਿੱਲਾਂਗੇ। ਛਿੱਲਣ ਲਈ ਤੁਸੀਂ ਪੀਲਰ ਜਾਂ ਚਾਕੂ ਕਿਸੇ ਵੀ ਤਰ੍ਹਾਂ ਦਾ ਨਾਲ ਛਿੱਲ ਸਕਦੇ ਹੋ। ਮੈਂ ਚਾਕੂ ਦੀ ਮਦਦ ਨਾਲ ਛਿੱਲ ਰਹੀ ਹਾਂ। ਪੀਲਰ ਨਾਲ ਕੀ ਹੁੰਦਾ ਹੈ, ਇਹਦੀ ਜਿਹੜੀ ਉੱਪਰ ਦੀ ਸਕਿਨ ਹੈਗੀ ਹੈ ਉਹ ਜ਼ਿਆਦਾ ਉਤਰ ਜਾਂਦੀ ਹੈ ਔਰ ਅਰਬੀ ਜੋ ਹੈ ਵੇਸਟ ਹੁੰਦੀ ਹੈ, ਤੇ ਇਸ ਲਈ ਮੈਂ ਚਾਕੂ ਨਾਲ ਹੀ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਛਿੱਲੂੰਗੀ। ਔਰ ਇਨ ਕੇਸ ਜੇਕਰ ਅਰਬੀ ਦੇ ਉੱਪਰ ਸਾਨੂੰ ਕਿਤੇ ਵੀ ਹਰਾ ਹਰਾ ਇਹਦਾ ਪਾਰਟ ਨਜ਼ਰ ਆਉਂਦਾ ਹੈ, ਜਿੱਥੇ ਹਰਾ ਹੋਏ ਅਰਬੀ, ਤਾਂ ਉਹਨੂੰ ਅਸੀਂ ਜੋ ਹੈ ਚਾਕੂ ਦੀ ਮਦਦ ਨਾਲ ਕੱਟ ਕਰ ਦੇਵਾਂਗੇ। ਔਰ ਇਹ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਮੈਂ ਸਾਰੀ ਅਰਬੀ ਜੋ ਹੈ ਇਹਨੂੰ ਪਹਿਲਾਂ ਛਿੱਲ ਲਵਾਂਗੀ। ਔਰ ਹੁਣ ਅਸੀਂ ਅਰਬੀ ਮੇਰੀ ਛਿੱਲ ਚੁੱਕੀ ਹੈ, ਇਹਨੂੰ ਮੈਂ ਇੱਕ ਬਾਊਲ ਦੇ ਵਿੱਚ ਪਾ ਲਵਾਂਗੀ। ਇਹ ਦੇਖੋ, ਸਾਰੀ ਅਰਬੀ ਮੈਂ ਇਸ ਤਰੀਕੇ ਨਾਲ ਛਿੱਲ ਲਈ। ਹੁਣ ਛਿੱਲਣ ਤੋਂ ਬਾਅਦ ਜਿਹੜਾ ਸੈਕਿੰਡ ਸਟੈਪ ਹੈਗਾ ਉਹ ਉਹ ਕਈ ਲੋਕ ਵਾਸ਼ ਵੀ ਕਰਦੇ ਆ, ਮੈਂ ਵਾਸ਼ ਨਹੀਂ ਕਰੂੰਗੀ, ਮੈਂ ਇਹਨੂੰ ਪਹਿਲਾਂ ਕੱਟ ਕਰੂੰਗੀ। ਵਾਸ਼ ਮੈਂ ਇਸ ਲਈ ਨਹੀਂ ਕਰੂੰਗੀ ਇਹਨੂੰ ਕਿਉਂਕਿ ਵਾਸ਼ ਕਰਨ ਨਾਲ ਜੋ ਹੈ ਇਹ ਥੋੜ੍ਹੀ ਲੇਸਦਾਰ ਜਿਹੀ ਹੋ ਜਾਏਗੀ ਅਤੇ ਉਹਨੂੰ ਕੱਟ ਕਰਨਾ ਔਖਾ ਹੋ ਜਾਂਦਾ। ਔਰ ਕੱਟ ਕਰਨ ਤੋਂ ਪਹਿਲਾਂ ਇੱਕ ਵਾਰ ਫਿਰ ਮੈਂ ਹੱਥਾਂ 'ਤੇ ਥੋੜ੍ਹਾ ਤੇਲ ਹੋਰ ਲਗਾ ਲਿਆ, ਕਿਉਂਕਿ ਹੁਣ ਜੋ ਇਹਦੀ ਕੱਟ ਕਰਨ ਨਾਲ ਲੇਸ ਜ਼ਿਆਦਾ ਨਿਕਲੇਗੀ ਔਰ ਜੇ ਛਿੱਲਣ ਦੇ ਟਾਈਮ ਤੇਲ ਥੋੜ੍ਹਾ ਜਿਹਾ ਸਾਡਾ ਯੂਜ਼ ਹੋ ਜਾਂਦਾ ਹੈ, ਮਤਲਬ ਸੁੱਕ ਜਾਂਦਾ ਹੈ, ਤਾਂ ਇਸ ਲਈ ਮੈਂ ਇਹਨੂੰ ਦੁਬਾਰਾ ਹੱਥਾਂ 'ਤੇ ਤੇਲ ਲਗਾ ਕੇ ਲੰਬਾ ਲੰਬਾ ਇਸ ਤਰੀਕੇ ਨਾਲ ਜੋ ਹੈ ਮੈਂ ਇਹਨੂੰ ਕੱਟ ਕਰ ਰਹੀ ਹਾਂ। ਤੁਸੀਂ ਦੇਖ ਸਕਦੇ ਹੋ, ਇਵੇਂ ਲੰਬੇ ਲੰਬੇ ਟੁਕੜਿਆਂ 'ਚ ਅਸੀਂ ਸਾਰੀ ਅਰਬੀ ਨੂੰ ਇੱਦਾਂ ਕੱਟ ਕਰ ਲੈਣਾ ਹੈ। ਹੁਣ ਕੱਟ ਕਰਨ ਤੋਂ ਬਾਅਦ ਜਿਹੜਾ ਮੇਨ ਸਟੈਪ ਹੈਗਾ ਉਹ ਹੈ ਵਾਸ਼ਿੰਗ ਦਾ। ਹੁਣ ਮੈਂ ਇਹਨੂੰ ਵਾਸ਼ ਕਰੂੰਗੀ। ਵਾਸ਼ ਕਰਨ ਲਈ ਇੱਕ ਬਾਊਲ ਦੇ ਵਿੱਚ ਮੈਂ ਅਰਬੀ ਨੂੰ ਪਾ ਕੇ ਇਹਦੇ ਵਿੱਚ ਪਾਣੀ ਪਾਇਆ। ਪਾਣੀ ਨਾਲ ਮੈਂ ਇਹਨੂੰ ਚੰਗੀ ਤਰ੍ਹਾਂ ਐਵੇਂ ਮਸਲ ਮਸਲ ਕੇ ਇਹਨੂੰ ਵਾਸ਼ ਕਰਨਾ ਹੈ ਤਾਂ ਕਿ ਇਹਦੀ ਜਿਹੜੀ ਲੇਸ ਹੈ ਚੰਗੀ ਤਰ੍ਹਾਂ ਨਿਕਲ ਜਾਏ। ਔਰ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਵਾਈਟ ਵਾਈਟ ਹੋਣਾ ਸ਼ੁਰੂ ਹੋ ਗਿਆ। ਵਾਈਟ ਇਸ ਲਈ ਹੋ ਰਿਹਾ ਕਿਉਂਕਿ ਇਹਦੇ ਵਿੱਚੋਂ ਲੇਸ ਜਿਹੜੀ ਹੈ ਉਹ ਨਿਕਲ ਰਹੀ ਹੈ। ਕਈ ਲੋਕ ਆਟੇ ਨਾਲ ਵੀ ਇਹਨੂੰ ਵਾਸ਼ ਕਰਦੇ ਆ, ਪਰ ਆਟੇ ਤੋਂ ਮੈਂ ਇਹ ਵੀ ਇਸ ਤਰੀਕੇ ਨਾਲ ਵੀ ਜੇ ਵਾਸ਼ ਕਰੋਗੇ ਤਾਂ ਵੀ ਇਹਦੀ ਲੇਸ ਬਹੁਤ ਅੱਛੀ ਤਰ੍ਹਾਂ ਨਾਲ ਨਿਕਲ ਜਾਂਦੀ ਹੈ। ਹੁਣ ਤੁਸੀਂ ਦੇਖੋਗੇ ਪਾਣੀ ਬਿਲਕੁਲ ਵਾਈਟ ਹੋ ਗਿਆ, ਇਹਨੂੰ ਮੈਂ ਸੁੱਟ ਦਊਂਗੀ ਔਰ ਸੁੱਟਣ ਤੋਂ ਬਾਅਦ ਮੈਂ ਇਹਨੂੰ ਇੱਕ ਵਾਰ ਫੇਰ ਵਾਸ਼ ਕਰੂੰਗੀ। ਇਸ ਤਰੀਕੇ ਨਾਲ ਜੋ ਹੈ ਮੈਨੂੰ ਚਾਰ ਤੋਂ ਪੰਜ ਵਾਰ ਇਹਨੂੰ ਵਾਸ਼ ਕਰਨਾ ਹੈਗਾ, ਧੋਣਾ ਹੈਗਾ। ਔਰ ਇਹਨੂੰ ਉਦੋਂ ਤੱਕ ਅਸੀਂ ਇਹਨੂੰ ਇਵੇਂ ਮਸਲ ਮਸਲ ਕੇ ਧੋਣਾ ਹੈ ਜਦੋਂ ਤੱਕ ਇਹਦਾ ਪਾਣੀ ਜਿਹੜਾ ਬਿਲਕੁਲ ਟਰਾਂਸਪੇਰੈਂਟ ਨਹੀਂ ਹੋ ਜਾਂਦਾ। ਜਦੋਂ ਤੱਕ ਇਹਦੇ 'ਚ ਦੂਧੀਆ ਪਾਣੀ ਨਿਕਲ ਰਿਹਾ ਹੈ, ਤੁਸੀਂ ਇਹਨੂੰ ਧੋਂਦੇ ਰਹਿਣਾ ਹੈ।
ਚਾਰ ਤੋਂ ਪੰਜ ਵਾਰ ਵਾਸ਼ ਕਰਨ ਤੋਂ ਬਾਅਦ ਇਹ ਲਾਸਟ ਸਟੈਪ ਮੈਂ ਤੁਹਾਨੂੰ ਦਿਖਾ ਰਹੀ ਹਾਂ। ਪਾਣੀ ਦੇਖੋ ਬਿਲਕੁਲ ਟਰਾਂਸਪੇਰੈਂਟ ਹੈ, ਮੀਨਸ ਇਹਦੇ ਚੋਂ ਮੈਕਸੀਮਮ ਜਿਹੜੀ ਲੇਸ ਹੈ ਉਹ ਨਿਕਲ ਚੁੱਕੀ ਹੈ। ਹੁਣ ਮੈਂ ਇੱਕ ਛੰਨੀ ਦੇ ਵਿੱਚ ਪਾ ਕੇ ਇਹਨੂੰ ਥੋੜ੍ਹਾ ਜਿਹੜਾ ਡਰਾਈ ਹੋਣ ਲਈ ਛੱਡ ਦਊਂਗੀ। ਇਹਨੂੰ ਅਸੀਂ ਸਾਈਡ 'ਤੇ ਰੱਖ ਦਿੰਦੇ ਹਾਂ ਐਵੇਂ ਛੰਨੀ 'ਚ ਪਾ ਕੇ। ਔਰ ਹੁਣ ਮੈਂ ਉਨੀ ਦੇਰ ਪਿਆਜ਼ ਕੱਟ ਕਰ ਲੈਂਦੀ ਹਾਂ। ਇਹ ਮੈਂ ਲਏ ਤਿੰਨ ਪਿਆਜ਼ ਮੈਂ ਲਏ ਹੈਗੇ ਆ ਮੀਡੀਅਮ ਸਾਈਜ਼ ਦੇ, ਔਰ ਇਹਨਾਂ ਨੂੰ ਹੁਣ ਅਸੀਂ ਕੱਟ ਕਰਾਂਗੇ। ਕੱਟ ਕਰਨ ਦੇ ਲਈ ਤੁਸੀਂ ਦੇਖ ਸਕਦੇ ਹੋ ਮੈਂ ਪਿਆਜ਼ ਨੂੰ ਸੈਂਟਰ 'ਚੋਂ ਕੱਟ ਕਰਕੇ ਇਹਨੂੰ ਇਵੇਂ ਲੰਬਾ ਲੰਬਾ ਕੱਟ ਕਰੂੰਗੀ। ਇਸ ਤਰੀਕੇ ਨਾਲ ਸਾਰੇ ਪਿਆਜ਼ ਜੋ ਅਸੀਂ ਕੱਟ ਕਰ ਲੈਣੇ ਆ। ਪਹਿਲਾਂ ਪਿਆਜ਼ ਮੇਰੇ ਕੱਟ ਕੇ ਰੈਡੀ ਹੈ। ਹੁਣ ਅਸੀਂ ਇੱਕ ਪੈਨ ਦੇ ਵਿੱਚ ਸਰਸੋਂ ਦਾ ਆਇਲ ਪਾ ਕੇ ਉਹਨੂੰ ਮੈਂ ਗਰਮ ਕਰ ਲਿਆ ਹੈ। ਤੁਸੀਂ ਸਰਸੋਂ ਦਾ ਆਇਲ, ਰਿਫਾਈਨਡ ਆਇਲ ਕੁਛ ਵੀ ਯੂਜ਼ ਕਰ ਸਕਦੇ ਹੋ, ਜੋ ਵੀ cooking ਲਈ ਯੂਜ਼ ਕਰਦੇ ਹੋ। ਹੁਣ ਮੈਂ ਇਹਦੇ 'ਚ ਪਾਈ ਥੋੜ੍ਹੀ ਜਿਹੀ ਅਜਵਾਇਣ ਔਰ ਹੀਂਗ। ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਇਹਦੇ 'ਚ ਮੈਂ ਅਰਬੀ ਜਿਹੜੀ ਸੁੱਕਣ ਲਈ ਥੋੜ੍ਹੀ ਰੱਖੀ ਹੋਈ ਸੀ ਉਹਨੂੰ ਪਾ ਦਿੱਤਾ ਹੈਗਾ। ਹੁਣ ਅਸੀਂ ਇਹਨੂੰ ਅਰਬੀ ਨੂੰ ਜੋ ਹੈ ਹਲਕੇ ਹੱਥਾਂ ਦੇ ਨਾਲ ਮਿਕਸ ਕਰਾਂਗੇ ਤਾਂ ਕਿ ਸਾਡੀ ਅਰਬੀ ਜਿਹੜੀ ਹੈਗੀ ਹੈ ਪੂਰੀ ਤਰ੍ਹਾਂ ਆਇਲ ਨਾਲ ਲੱਗ ਜਾਏ, ਇਹਦੇ 'ਚ ਜਿਹੜਾ ਆਇਲ ਦੇ ਨਾਲ ਕਵਰ ਅਪ ਕਰ ਜਾਏ। ਹੁਣ ਇਹਨੂੰ ਅਸੀਂ ਫੁੱਲ ਔਨ ਗੈਸ 'ਤੇ ਮੈਂ ਇਹਨੂੰ ਪਕਾ ਰਹੀ ਹੈਗੀ ਹਾਂ। ਗੈਸ ਨੂੰ ਅਸੀਂ ਇਸ ਸਟੇਜ 'ਤੇ ਸਿਮ ਨਹੀਂ ਕਰਨਾ ਹੈ, ਔਨ ਗੈਸ 'ਤੇ ਹੀ ਇਹਨੂੰ ਤਿੰਨ ਤੋਂ ਚਾਰ ਮਿੰਟ ਲਈ ਅਸੀਂ ਪਕਾਵਾਂਗੇ। ਵਿੱਚ ਵਿੱਚ ਇੱਦਾਂ ਇਹਨੂੰ ਅਸੀਂ ਹਿਲਾਉਂਦੇ ਰਵਾਂਗੇ ਕੜਛੀ ਦੀ ਮਦਦ ਨਾਲ, ਜਾਂ ਤੁਸੀਂ ਇਵੇਂ ਜਿਵੇਂ ਮੈਂ ਕਰ ਰਹੀ ਹਾਂ ਇਵੇਂ ਵੀ ਕਰਕੇ ਹਿਲਾ ਸਕਦੇ ਹੋ, ਤੁਹਾਡੇ ਉੱਪਰ ਹੈ। ਔਰ ਫਿਰ ਜਦੋਂ ਚਾਰ ਤੋਂ ਪੰਜ ਮਿੰਟ ਇਹ ਥੋੜ੍ਹੀ ਪੱਕ ਜਾਏਗੀ, ਉਸ ਤੋਂ ਬਾਅਦ ਮੈਂ ਇਹਨੂੰ ਕਵਰ ਕਰ ਦਿੱਤਾ। ਕਵਰ ਕਰਕੇ ਗੈਸ ਜਿਹੜੀ ਹੈ ਸਿਮ 'ਤੇ ਕਰ ਦਿੱਤੀ, ਬਿਲਕੁਲ ਸਲੋ ਕਰ ਦਿੱਤੀ। ਔਰ ਫਿਰ ਵਿੱਚ ਵਿੱਚ ਅਸੀਂ ਇਹਨੂੰ ਚੈੱਕ ਕਰਕੇ ਹਿਲਾਉਂਦੇ ਰਹੇ ਤਾਂ ਕਿ ਇਹ ਨੀਚੇ ਨਾ ਲੱਗ ਜਾਏ। ਔਰ ਹੁਣ ਇਸ ਵਿੱਚ ਵਿੱਚ ਅਸੀਂ ਇਹਨੂੰ ਚੈੱਕ ਕਰਾਂਗੇ। ਜਦੋਂ ਇਹ ਸਿਕਸਟੀ ਸੈਵਨਟੀ ਪਰਸੈਂਟ ਜਿਹੜੀ ਹੈ ਪੱਕ ਜਾਏਗੀ, ਉਸ ਤੋਂ ਬਾਅਦ ਅਸੀਂ ਇਹਦੇ 'ਚ, ਹੁਣ ਮੇਰੇ ਤੁਸੀਂ ਦੇਖ ਸਕਦੇ ਹੋ ਅਰਬੀ ਜਿਹੜੀ ਹੈ ਗਲ ਚੁੱਕੀ ਹੈਗੀ, ਇਹਨੂੰ ਮੈਂ ਤੋੜ ਕੇ ਚੈੱਕ ਕਰ ਲਿਆ ਔਰ ਇਹ ਫਿਫਟੀ ਸਿਕਸਟੀ ਪਰਸੈਂਟ ਮੇਰੀ ਜੋ ਹੈ ਪੱਕ ਚੁੱਕੀ ਹੈ। ਹੁਣ ਮੈਂ ਇਹਦੇ 'ਚ ਐਡ ਕਰੂੰਗੀ ਨਮਕ ਸਵਾਦ ਅਨੁਸਾਰ, ਹਲਦੀ, ਥੋੜ੍ਹੀ ਜਿਹੀ ਮੈਂ ਪਾਉਂਗੀ ਲਾਲ ਮਿਰਚ ਪਾਊਡਰ ਔਰ ਥੋੜ੍ਹਾ ਜਿਹਾ ਕਸ਼ਮੀਰੀ ਲਾਲ ਮਿਰਚ ਪਾਊਡਰ ਕਲਰ ਵਾਸਤੇ, ਔਰ ਮੈਂ ਪਾਇਆ ਘਰ ਦਾ ਬਣਿਆ ਹੋਇਆ ਗਰਮ ਮਸਾਲਾ, ਔਰ ਇਹਦੇ 'ਚ ਥੋੜ੍ਹਾ ਜਿਹਾ ਮੈਂ ਐਡ ਕਰੂੰਗੀ ਚਾਟ ਮਸਾਲਾ। ਇਹ ਚਾਟ ਮਸਾਲਾ ਜਿਹੜਾ ਹੈਗਾ ਬਿਲਕੁਲ ਆਪਸ਼ਨਲ ਹੈਗਾ, ਤੁਸੀਂ ਪਾਉਣਾ ਚਾਹੁੰਦੇ ਹੋ ਪਾਓ, ਨਹੀਂ ਪਾਉਣਾ ਚਾਹੁੰਦੇ ਹੋ ਇਸ ਤੋਂ ਬਿਨਾਂ ਵੀ ਬਣਾ ਸਕਦੇ ਹੋ, ਬਹੁਤ ਟੇਸਟੀ ਬਣਦੀ ਹੈ। ਔਰ ਇਸ ਤਰੀਕੇ ਨਾਲ ਸਾਰੇ ਮਸਾਲੇ ਪਾਉਣ ਤੋਂ ਬਾਅਦ ਅਸੀਂ ਇਹਨੂੰ ਫੇਰ ਤੋਂ ਮਿਕਸ ਕਰਾਂਗੇ। ਇਸ ਸਟੇਜ 'ਤੇ ਜੋ ਹੈਗਾ ਮੇਰੀ ਗੈਸ ਜਿਹੜੀ ਹੈ ਹੁਣ ਔਨ, ਫੁੱਲ ਔਨ ਹੈ। ਇਹਨੂੰ ਅਸੀਂ ਸਿਮ ਉਦੋਂ ਹੀ ਕਰਨਾ ਜਿੰਨੀ ਦੇਰ ਅਸੀਂ ਇਹਨੂੰ ਢੱਕਣਾ ਹੈ ਔਰ ਇਹਨੂੰ ਗਲਣ ਵਾਸਤੇ ਇਹਨੂੰ ਪਕਾਉਣਾ ਹੈ, ਉਨੀ ਦੇਰ ਲਈ ਅਸੀਂ ਸਿਮ ਗੈਸ 'ਤੇ ਇਹਨੂੰ ਢੱਕ ਕੇ ਪਕਾਵਾਂਗੇ। ਹੁਣ ਮੈਂ ਇਹਦੇ 'ਚ ਚਿੱਲੀ ਫਲੇਕਸ ਥੋੜ੍ਹੇ ਜਿਹੇ ਐਡ ਕੀਤੇ, ਇਹ ਵੀ ਬਿਲਕੁਲ ਆਪਸ਼ਨਲ ਹੈਗੇ ਆ, ਤੁਹਾਡੀ ਚੋਇਸ ਹੈ, ਤੁਸੀਂ ਪਾਣੇ ਆ ਪਾਓ, ਨਹੀਂ ਪਾਣੇ ਆ ਤਾਂ ਨਾ ਪਾਓ, ਸਕਿਪ ਵੀ ਕਰ ਸਕਦੇ ਹੋ। ਹੁਣ ਇਸ ਮਸਾਲੇ ਐਡ ਕਰਨ ਤੋਂ ਬਾਅਦ ਇੱਕ ਇੱਕ ਤੋਂ ਦੋ ਮਿੰਟ ਇਹਨੂੰ ਅਸੀਂ ਸੌਟੇ ਕਰਨ ਤੋਂ ਬਾਅਦ ਹੁਣ ਮੈਂ ਇਹਦੇ 'ਚ ਪਿਆਜ਼ ਜਿਹੜੇ ਆ ਪਾ ਦੂੰਗੀ। ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਖੋਲ੍ਹ ਲਵਾਂਗੇ। ਪਿਆਜ਼ਾਂ ਨੂੰ ਖੋਲ੍ਹ ਕੇ ਸਾਰੇ ਪਿਆਜ਼ ਜਿਹੜੇ ਇਹਦੇ 'ਚ ਐਡ ਕਰ ਦਿੱਤੇ।
ਹੁਣ ਪਿਆਜ਼ ਨੂੰ ਅਸੀਂ ਇਹਦੇ ਅਰਬੀ ਦੇ ਨਾਲ ਮਿਕਸ ਕਰਾਂਗੇ ਔਰ ਪਿਆਜ਼ ਨੂੰ ਔਨ ਗੈਸ 'ਤੇ ਹੀ ਅਸੀਂ ਸੌਟੇ ਕਰਾਂਗੇ, ਫੁੱਲ ਔਨ ਗੈਸ 'ਤੇ। ਔਰ ਇਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਪਕਾਉਣਾ ਹੈਗਾ, ਕਿਉਂਕਿ ਅਰਬੀ ਜਿਹੜੀ ਮੈਕਸੀਮਮ ਸਾਡੀ ਪੱਕ ਚੁੱਕੀ ਹੈ, ਗਲ ਚੁੱਕੀ ਹੈ। ਜਦੋਂ ਤੱਕ ਅਨੀਅਨਸ ਜਿਹੜੇ ਪਿੰਕਿਸ਼ ਕਲਰ ਦੇ ਨਹੀਂ ਹੋ ਜਾਂਦੇ, ਔਰ ਅਰਬੀ ਨੂੰ ਜਿਹੜਾ ਅਸੀਂ ਕ੍ਰਿਸਪੀ ਕਰਨ ਵਾਸਤੇ ਇਹਨੂੰ ਔਨ ਗੈਸ 'ਤੇ, ਫੁੱਲ ਔਨ ਗੈਸ 'ਤੇ ਇਵੇਂ ਸੌਟੇ ਕਰਾਂਗੇ। ਚਾਰ ਤੋਂ ਪੰਜ ਮਿੰਟ ਲਈ ਸੌਟੇ ਕਰਨ ਤੋਂ ਬਾਅਦ ਉਹਦੇ 'ਤੇ ਅਸੀਂ ਐਡ ਕੀਤਾ ਧਨੀਆ। ਧਨੀਏ ਦੇ ਨਾਲ ਗਾਰਨਿਸ਼ ਕਰਕੇ ਧਨੀਏ ਨੂੰ ਵੀ ਮੈਂ ਮਿਕਸ ਕਰ ਦਿੱਤਾ। ਔਰ ਇਹ ਜੀ ਸਾਡੀ ਕ੍ਰਿਸਪੀ ਜਿਹੜੀ ਅਰਬੀ ਹੈਗੀ ਹੈ, ਬਿਨਾਂ ਲੇਸ ਵਾਲੀ ਅਰਬੀ, ਤੁਸੀਂ ਦੇਖ ਸਕਦੇ ਹੋ ਉਹਦੇ 'ਚ ਲੇਸ ਬਿਲਕੁਲ ਵੀ ਤੁਹਾਨੂੰ ਨਜ਼ਰ ਨਹੀਂ ਆ ਰਹੀ ਹੈ। ਬਿਨਾਂ ਲੇਸ ਵਾਲੀ crispy arbi ਬਣ ਕੇ ਜੋ ਹੈ ਰੈਡੀ ਹੋ ਗਈ ਹੈ ਸਾਡੀ ਖਾਣ ਨੂੰ, ਜੋ ਕਿ ਬਹੁਤ ਟੇਸਟੀ ਅਤੇ ਯੰਮੀ ਲੱਗਦੀ ਹੈ। ਤਾਂ ਫਰੈਂਡਸ, ਇਹ ਸੀ ਮੇਰੀ ਅੱਜ ਜਿਹੜੀ ਬਿਨਾਂ ਲੇਸ ਵਾਲੀ arbi di sabji ਦੀ ਰੈਸਿਪੀ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਤੁਸੀਂ ਵੀ ਅਰਬੀ ਨੂੰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਣਾ। ਇਹਦੇ 'ਚ ਜਿਹੜੇ ਦੋ ਪ੍ਰੋਸੈਸ ਮੇਨ ਹੈਗੇ ਆ, ਇੱਕ ਧੋਣ ਦੇ ਟਾਈਮ ਤੁਸੀਂ ਉਹਨੂੰ ਉਦੋਂ ਤੱਕ ਧੋਣਾ ਜਦੋਂ ਤੱਕ ਪਾਣੀ ਟਰਾਂਸਪੇਰੈਂਟ ਨਹੀਂ ਹੋ ਜਾਂਦਾ। ਦੂਸਰਾ ਜਿਹੜਾ ਹੈਗਾ ਪਕਾਉਣ ਦੇ ਟਾਈਮ, ਕਦੋਂ ਮੀਡੀਅਮ ਗੈਸ 'ਤੇ ਪਕਾਉਣਾ ਹੈਗਾ, ਕਦੋਂ ਫੁੱਲ ਗੈਸ 'ਤੇ, ਉਸ ਤਰੀਕੇ ਨਾਲ ਪਕਾਓਗੇ ਅਰਬੀ ਬਿਨਾਂ ਲੇਸ ਵਾਲੀ ਔਰ ਕ੍ਰਿਸਪੀ ਹੀ ਬਣੇਗੀ। ਤਾਂ ਇਹ ਸੀ ਜੀ ਮੇਰੀ ਅੱਜ ਦੀ video. Thank you so much for watching the video ਔਰ ਮਿਲਦੇ ਹਾਂ ਇੱਕ ਹੋਰ ਨਈ ਵੀਡੀਓ ਦੇ ਨਾਲ। ਤਦ ਤੱਕ ਲਈ thank you so much for watching, have a nice day. ਔਰ ਚੈਨਲ 'ਤੇ ਅਗਰ ਤੁਸੀਂ ਨਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਜੇ ਤੁਹਾਨੂੰ ਚੰਗੀ ਲੱਗੀ ਹੋਏ, ਔਰ ਵੀਡੀਓ ਚੰਗੀ ਨਹੀਂ ਲੱਗੀ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਥੰਬਸ ਡਾਊਨ ਵੀ ਕਰ ਸਕਦੇ ਹੋ। ਉਹ ਮੇਰੇ ਲਈ ਲਰਨਿੰਗ ਹੋਏਗੀ ਕਿ ਮੈਨੂੰ ਆਪਣੀ ਵੀਡੀਓ 'ਚ ਇੰਪਰੂਵਮੈਂਟ ਕਰਨ ਦੀ ਲੋੜ ਹੈ। Thank you so much, bye bye.